ਪਰਮ ਸਨਮਾਨਯੋਗ ਗੁਰੂ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਵਾਸਤੇ ਅਰਦਾਸ ਕਰਦੇ ਹਾਂ ਕਿ ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਸ਼ਹੀਦ ਗੰਜ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਵਿਖੇ ਚੁਪਹਿਰੇ ਵਾਸਤੇ ਸੇਵਾ ਨਿਭਾਉਣ ਆਉਂਦੀਆਂ ਨੇ, ਬਾਬਾ ਜੀ ਦੇ ਦਰਸ਼ਨ ਕਰਨ ਅਤੇ ਬਾਬਾ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਉਂਦੀਆਂ ਨੇ, ਉਹਨਾਂ ਦੀ ਇਹ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਮਨੋਕਾਮਨਾਵਾਂ ਨੂੰ ਲੈ ਕੇ, ਭਾਵਨਾਵਾਂ ਨੂੰ ਲੈ ਕੇ, ਆਪਣੀਆਂ ਇੱਛਾਵਾਂ ਨੂੰ ਲੈ ਕੇ ਸੰਗਤਾਂ ਬਾਬਾ ਜੀ ਦੇ ਪਾਵਨ ਅਸਥਾਨ ਦਰਬਾਰ ਤੇ ਹਾਜ਼ਰੀ ਭਰਦੀਆਂ, ਬਾਬਾ ਜੀ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਜਿੱਥੇ ਸੰਗਤਾਂ ਆਪਣੇ ਇਸ ਮਨੋਰਥ ਨੂੰ ਲੈ ਕੇ ਹਾਜ਼ਰੀ ਦਰਸ਼ਨ ਕਰਦੇ, ਉੱਥੇ ਜਿਹੜੇ ਰਸਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਸਥਾਨ ਨੂੰ ਆਉਂਦੇ ਨੇ, ਉਹਨਾਂ ਰਸਤਿਆਂ ਤੇ ਰੁੱਖ ਲਗਾਏ ਗਏ ਨੇ। ਵੇਖਣ ਵਿੱਚ ਆਇਆ ਕਿ ਪਿਛਲੇ 1-1.5 ਸਾਲ ਤੋਂ, ਜਦੋਂ ਤੋਂ ਸ਼ਨੀ ਤੇ ਐਤਵਾਰ ਸੰਗਤਾਂ ਚੁਪਹਿਰੇ ਵਾਸਤੇ ਬੈਠਦੀਆਂ ਸਨ, ਸੜਕ ਤੇ ਬੈਠ ਜਾਂਦੀਆਂ ਸਨ, ਫੁੱਟਪਾਥਾਂ ਤੇ ਬੈਠ ਜਾਂਦੀਆਂ ਸਨ, ਤੇ ਮਨ ਕੀਤਾ ਕਿ ਚੰਗੇ ਵਧੀਆ ਛਾਂ ਵਾਲੇ ਜਿਹੜੇ ਦਰਖਤ ਨੇ ਉਹ ਲਗਾਏ ਜਾਣ। ਗੁਰੂ ਸਾਹਿਬ ਦੀ ਕਿਰਪਾ ਨਾਲ ਤਰਨਤਾਰਨ ਰੋਡ ਵਾਲੀ ਸਾਈਡ ਨੂੰ ਵੀ ਤੇ ਇਸੇ ਤਰ੍ਹਾਂ ਸ਼ਹੀਦਾਂ ਤੋਂ ਸੁਲਤਾਨਵਿੰਡ ਗੇਟ ਵਾਲੇ ਪਾਸੇ ਨੂੰ, ਅੱਗੇ ਘਿਓ ਮੰਡੀ ਵਾਲੇ ਪਾਸੇ ਨੂੰ ਵੀ ਪਿਲਕਣ, ਚੁਕਰਸੀਆ ਤੇ ਤੁਣ ਆਦਿਕ ਜਿਹੜੇ ਗ੍ਰੀਨਰੀ ਦੇਣ ਵਾਲੇ ਤੇ ਸੰਘਣੀ ਛਾਂ ਦੇਣ ਵਾਲੇ ਜਿਹੜੇ ਦਰਖਤ ਨੇ, ਰੁੱਖ ਨੇ, ਉਹ ਲਾਏ ਗਏ ਨੇ ਕਿ ਆਉਣ ਵਾਲੇ 2, 3, 4 ਸਾਲਾਂ ਤੱਕ ਲਗਾਏ ਗਏ ਜਿਹੜੇ ਦਰਖਤ ਆ ਉਹ ਵੱਡੇ ਛਾਂਦਾਰ ਵੱਡੇ ਬੂਟੇ ਬਣ ਜਾਣ, ਤਾਂ ਜੋ ਸੰਗਤਾਂ ਦੇ ਬਹਿਣ ਵਾਸਤੇ ਆਰਾਮ ਹੋ ਜਾਵੇ। ਜਿੱਥੇ ਸੰਗਤਾਂ ਨੂੰ ਬਹਿ ਕੇ ਸੁੱਖ, ਆਰਾਮ, ਸਕੂਨ ਮਿਲੇਗਾ, ਉੱਥੇ ਸ਼ਹੀਦਾਂ ਨੂੰ ਆਉਣ ਵਾਲੇ ਰਸਤਿਆਂ ਦੀ ਜਿਹੜੀ ਸੁੰਦਰਤਾ ਵਾ ਉਹਦੇ ਵਿੱਚ ਵੀ ਹੋਰ ਵਾਧਾ ਹੋਏਗਾ। ਸੋ ਗੁਰ ਪਿਆਰੀ ਸੰਗਤ ਜੀ, ਆਪ ਜੀ ਨੇ ਜਿੱਥੇ ਬਾਬਾ ਜੀ ਦੇ ਮੱਥਾ ਟੇਕ ਕੇ ਪਾਠ ਕਥਾ ਕੀਰਤਨ ਸਰਵਣ ਕਰਕੇ ਇਹ ਖੁਸ਼ੀਆਂ ਲੈਣੀਆਂ ਨੇ। ਉੱਥੇ ਇਹ ਵੀ ਬਾਬਾ ਜੀ ਦੀਆਂ ਹੀ ਖੁਸ਼ੀਆਂ ਨੇ ਕਿ ਜਿਹੜੇ ਦਰਖਤ ਬਾਬਾ ਜੀ ਦੀ ਸੁੰਦਰਤਾ ਨੂੰ ਮੁੱਖ ਰੱਖਦਿਆਂ ਹੋਇਆਂ ਜਾਂ ਬਾਬਾ ਜੀ ਦੀ ਸੰਗਤ ਦੇ ਬੈਠਣ ਵਾਸਤੇ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ, ਸੇਵਕ ਜਥਾ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਅਤੇ ਗੁਰੂ ਘਰ ਦੇ ਸੇਵਕ AIPL Advance India Private Limited ਜਿਹੜੀ ਕੰਪਨੀ ਆ, ਉਸ ਕੰਪਨੀ ਵੱਲੋਂ ਵੀ ਬਹੁਤ ਭਰਪੂਰ ਜਿਹੜਾ ਵਾ ਸਹਿਯੋਗ ਜਿਹੜਾ ਵਾ ਉਹ ਦਿੱਤਾ ਜਾ ਰਿਹਾ। ਲਗਭਗ ਜਿੰਨਾ ਵੀ ਇਹ ਸੇਵਾਵਾਂ ਦਾ ਵਾ ਉਹ ਸਹਿਯੋਗ ਦੇ ਰਹੇ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਖਾਸ ਤੇ ਵਿਸ਼ੇਸ਼ ਧਿਆਨ ਰੱਖਿਆ ਜਾਵੇ, ਦਰਖਤਾਂ ਨੂੰ ਤੋੜਿਆ ਨਾ ਜਾਵੇ, ਜੋ ਹੈਜ਼ਸ ਲਗਾਈਆਂ ਨੇ ਉਹਨਾਂ ਦਾ ਵੀ ਧਿਆਨ ਰੱਖਿਆ ਜਾਵੇ ਤਾਂ ਕਿ ਗੁਰਦੁਆਰਾ ਸਾਹਿਬ ਦੇ ਜਿਹੜੇ ਰਸਤੇ ਨੇ ਉਹਨਾਂ ਨੂੰ ਸੁੰਦਰ, ਸੋਹਣਾ ਤੇ ਸਾਫ਼ ਸੁਥਰਾ ਵੇਖਿਆ ਜਾਵੇ ਤੇ ਬਣਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।